ਹਾਂਜੀ ਮਿੱਤਰੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਮਿਸਤਰੀ ਸਾਹਿਬ ਨੂੰ ਲਿਆਂਦਾ ਹੈ, ਸੀਟ ਖੋਲਣ ਲੱਗਾ ਸੀ ਭਰਾ। ਮਿਸਤਰੀ ਜੀ, ਕਿਹੜੀ ਸੀਟ ਕਿਵੇਂ ਖੋਲੀ ਦੀ ਏ? ਮਾੜਾ ਜਿਹਾ ਹਿਸਾਬ ਜਿਹਾ ਲਾ ਕੇ ਦੱਸਿਆ ਜੇ, ਕਿਹੜਾ ਨਟ ਪਹਿਲਾਂ ਤੁਸੀਂ ਖੋਲਿਆ ਸੀ? ਦੱਸ ਤੇ ਸਹੀ, ਹੱਸਣ ਦਿਆਂ ਏ।
ਪਹਿਲਾਂ ਦਸ ਨੰਬਰ ਵਾਲਾ।
ਕਿਹੜਾ ਦਸ ਨੰਬਰ ਦਾ ਆ ਕਿ ਬਾਰਾਂ ਤੇਰਾਂ ਦਾ?
ਹੂੰ। ਚੱਲ ਬਾਰਾਂ ਦਾ ਲਾ ਲੈ, ਮੈਂ ਕਿਹੜਾ ਮਿਸਤਰੀ ਹਾਂ।
ਹਾਂ, ਆਹ ਮਿਸਤਰੀ ਸਾਹਿਬ ਨੇ ਪਹਿਲਾਂ ਆਹ ਵਾਲੇ ਨਟ ਖੋਲ ਦਿੱਤੇ ਸਨ। ਆਹ ਵਾਲੇ ਆਂਦਾ ਇੱਥੋਂ ਹੀ ਸੀਟ ਬਦਲੀ ਜਾਣੀ।
ਚਾਬ
ਮੈਂ ਕਿਹਾ ਬਹੁਤ ਸਿਆਣਾ ਮਿਸਤਰੀ ਹੈ ਵੀ ਐਵੇਂ ਦੇ।
ਚਾਬੀਆਂ ਵੀ ਥੋੜੀ ਜਿਹੀ ਰੱਖੀਆਂ ਨੇ।
ਚਾਬੀਆਂ ਵੀ ਲਿਆ ਕੇ ਸਾਰੀਆਂ ਚਾਬੀਆਂ ਰੱਖ ਲਈਆਂ ਨੇ ਵੀ ਕੀ ਪਤਾ ਕਿਹੜੀ ਚਾਬੀ ਦੀ ਕਦੋਂ ਲੋੜ ਪੈ ਜਾਏ। ਤੇ ਬਾਕੀ ਮਿਸਤਰੀ ਆਪਣੀ ਸ਼ਕਲ ਨਹੀਂ ਵਿਖਾਉਣ ਦਿਆ। ਮਾੜਾ ਜਿਹਾ ਇੱਧਰ ਨੂੰ ਮੂੰਹ ਕਰਿਆ ਜੇ ਮਿਸਤਰੀ ਸਾਹਿਬ, ਜੇ ਲੋੜ ਹੋਏ ਤੇ ਦੱਸਿਆ ਜੇ, ਆਪਾਂ ਇਹਦਾ ਨੰਬਰ ਤੁਹਾਨੂੰ ਦੇ ਦਿਆਂਗੇ। ਤੇ ਹੁਣ ਆਪਾਂ ਸੀਟ ਲਿਆਂਦੀ ਸੀ, ਸੀਟ ਆਪਾਂ ਚੇਂਜ ਕਰਨ ਲੱਗੇ ਆ ਆਪਣੇ ਵਾਲੇ Sonalika ਦੀ। ਆ ਥੋੜਾ ਜਿਹਾ ਟੁੱਟਾ, ਇਹਦਾ ਜੁਗਾੜ ਜਿਹਾ ਬਣਵਾਵਾਂਗੇ, ਨਾਲੇ ਇਹਨੂੰ ਸੀਟ ਕਵਰ ਪਵਾਵਾਂਗੇ। ਬਾਕੀ ਸੀਟ ਨਵੀਂ ਹੈ ਤੇ ਇਹ ਸੀਟ ਏ ਸੋਲਿਸ ਦੀ, ਮੰਨ ਲਓ ਜਿਹੜੇ ਏਸੀ ਕੈਬਨ ਵਾਲੇ ਹੁੰਦੇ ਨੇ। ਤੇ ਸੀਟ ਬੈਲਟ ਵੀ ਲੱਗੀ। ਬਾਕੀ ਆਹ ਤਾਰ ਤਾਂ ਨਹੀਂ ਪਤਾ ਤਾਰ ਕਿਸ ਕੰਮ ਵਾਸਤੇ ਹੁੰਦੀ ਹੈ, ਕੀ ਹਿਸਾਬ ਕਿਤਾਬ ਹੈ। ਜਿਹਨੂੰ ਪਤਾ ਹੋਏ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ। ਤੇ ਇੱਕ ਇਹਦੇ ਆਪਾਂ ਭੱਠੀ ਵਾਲੇ ਜੈਨ ਚੇਂਜ ਕਰਨੇ ਨੇ, ਉਹ ਵੀ ਕਰਾਂਗੇ। ਤੇ ਇੱਕ ਇਹਦੇ ਅੱਗੇ ਆਪਾਂ ਲਾਣਾ ਇੰਟਰਕੂਲਰ, ਉਹ ਹਾਲੀ ਆਇਆ ਕੋਈ ਨਹੀਂ, ਜਿੱਦਣ ਆ ਗਿਆ ਆਪਾਂ ਉਹਦੀ ਵੀ ਫਿਟਿੰਗ ਦੀ ਵੀ ਵੀਡੀਓ ਪਾਵਾਂਗੇ।
ਵਿੱਚ ਫੋਨ ਹੁੰਦਾ ਪਿਆ ਸੀ ਮੇਰੇ।
ਹਾਂਜੀ, ਪਟੀਸ਼ਨ ਆਪਣੀ ਬਣ ਕੇ ਤਿਆਰ ਹੋ ਚੱਲੀ ਏ। ਇਹ ਪਟੀਸ਼ਨ ਬਣੀ ਹੈ ਜੀ। ਉਸ ਤੋਂ ਬਾਅਦ ਆਪਾਂ ਉਹਦੇ ਤੇ ਫਿਟਿੰਗ ਫੁਟਿੰਗ ਕਰਕੇ ਤੇ ਤੁਹਾਨੂੰ ਵਿਖਾਉਂਦੇ ਆ। ਤੇ ਆ ਵਿਚਾਰਾ ਬੜੇ ਟਾਈਮ ਪਿੱਛੋਂ ਅਮਰੀਕਾ ਦੀ ਡੋਂਕੀ ਡੋਂਕੀ ਲਾ ਕੇ ਤੇ ਪਧਾਰਿਆ ਫਿਰ ਵਾਪਸ ਇੰਡੀਆ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ ਚਲੋ ਹੁਣ ਇਹ ਵੈਸੇ ਬੜੇ ਟਾਈਮ ਪਿੱਛੋਂ ਮਿਲਿਆ ਹੋਵੇਗਾ ਤੁਹਾਨੂੰ, ਹਨਾ?
Very long time bro.
ਐ ਬ- ਅੰਗਰੇਜ਼ੀ ਬੜੀ ਮਾਰਦਾ ਮਰਨਾ, ਯੋ ਯੋ ਬੜਾ ਕਰਦਾ ਵੈਸੇ।
Yo yo. ਅੰਗਰੇਜ਼ੀਆਂ ਦੀ ਭਾਸ਼ਾ ਸਿੱਖ ਕੇ ਆਏ।
ਇਹ ਨਾ ਜਿਵੇਂ ਇਹ ਕਿਆ ਗਰੀਬ ਦਾ ਟਾਇਰ ਪਾੜੂ ਹੈ ਯਾਰ, ਮੰਨੀ ਦੀ ਏ।
ਨਹੀਂ ਪਾਗਲ, ਮੈਂ ਕਿਹੜਾ ਸ਼ਰੀਫ ਆ, ਇੱਕ ਲੰਘ ਜਾ।
ਮੇਰੇ ਵੀਰ, ਮੇਰੇ ਕੋਲ ਪੈਂਚਰ ਲਵਾਉਣ ਵਾਸਤੇ ਪੈਸੇ ਕੋਈ ਨਹੀਂ ਆਇਆ ਤੇ ਤੂੰ ਤੂੰ ਨਾ ਮੇਰਾ ਵੀਰ ਉਹਦੇ ਉੱਤੇ ਵਿਆਹ ਕਰ।
ਠੀਕ।
ਹੁਣ ਆਪਾਂ ਕਰਨੇ ਆ ਜੀ ਫਿਟਿੰਗ। ਇੱਕ ਆਪਣਾ ਭਰਾ ਪਹਿਲਾਂ ਭੱਜ ਚੱਲਾ।
ਹੁਣ ਆਪਾਂ ਕਰਨੇ ਆ ਜੀ ਫਿਟਿੰਗ ਇਹਦੀ। ਫਿਟਿੰਗ ਤੁਹਾਨੂੰ ਵਿਖਾਉਂਦੇ ਆ। ਸੀਟ ਆਪਾਂ ਪਾ ਲਈ ਮੁੱਧੀ ਤੇ ਵੈਲਡਿੰਗ ਸੈੱਟ ਆਪਾਂ ਰੱਖ ਲਿਆ। ਬੜੇ ਟਾਈਮ ਪਿੱਛੋਂ ਹੁਣ ਆਪਾਂ
ਹਥਿਆਰ ਚੱਕੇ ਨੇ।
ਫਿਰ ਹਥਿਆਰ ਚੱਕੇ ਨੇ। ਇਹ ਮੁੰਡਾ ਬੜਾ ਗ੍ਰੇਟ ਆ ਵਾ, ਬੜੇ ਟਾਈਮ ਪਿੱਛੋਂ ਮਿਲਿਆ ਸਾਨੂੰ।
ਬਸ ਕਰ ਹੁਣ, ਉਧਰ ਵੇਖ ਲਾ।
ਇੱਧਰ ਕੀ ਵੇਖਣਾ ਈ। ਹਾਂਜੀ ਮਿੱਤਰੋ, ਸੀਟ ਆਪਾਂ ਕਰ ਲਈ ਸੀ ਫਿੱਟ, ਪਟੀਸ਼ਨ ਬਣਾ ਕੇ ਇਹਦੀ ਮਾੜੀ ਮੋਟੀ, ਤੇ ਉਸ ਤੋਂ ਬਾਅਦ ਆਪਾਂ ਝੋਨਾ ਝਾਨਾ ਵੱਢ ਲਿਆ ਸੀ ਤੇ ਉਹਦਾ ਆਪਾਂ ਵਲੋਗ ਨਹੀਂ ਬਣਾ ਸਕੇ ਕਿਉਂਕਿ ਹਨੇਰਾ, ਮੰਨ ਲਓ ਰਾਤ ਜ਼ਿਆਦਾ ਹੋ ਗਈ ਸੀ। ਤੇ ਹੁਣ ਆਪਾਂ ਇਹਦੀ ਸ਼ੋਅ ਖੋਲਾਂਗੇ। ਸ਼ੋਅ ਖੋਲ੍ਹ ਕੇ ਤੇ ਆਹ ਭੱਠੀ ਵਾਲੇ ਜੈਨ ਇਹ ਪਾਣੇ ਨੇ ਆਪਾਂ, ਕਿਉਂਕਿ ਇਹਦੇ ਨਾ ਜਦੋਂ ਮੁਕਾਬਲਾ ਹੋਇਆ ਸੀ ਉਦੋਂ ਸ਼ਾਇਦ ਇਹ ਪਾਟ ਗਏ ਸਨ, ਉਹ ਤੋਂ ਪਹਿਲਾਂ ਵੀ ਸ਼ਾਇਦ ਪਾਟੇ ਹੋਣ ਤੇ ਉਦੋਂ ਵੀ ਪਾਟੇ ਹਨ। ਤੇ ਇਹਦੇ 'ਚ ਆਪਾਂ ਮੰਨ ਲਓ ਹੁਣ ਜੈਨ ਜੂਣ ਪਾਵਾਂਗੇ। ਜੈਨ ਪਾ ਕੇ, ਕਿਉਂਕਿ ਇਹ ਪੈਰਾਂ ਨੂੰ ਸੇਕ ਬੜਾ ਮਾਰਨ ਦਿਆ ਟਰੈਕਟਰ, ਮੰਨ ਲਓ ਇੱਥੋਂ ਹਵਾ ਲੀਕ ਹੁੰਦੀ, ਗਰਮ ਹਵਾ ਹੁੰਦੀ ਤੇ ਮੰਨ ਲਓ ਜ਼ਿਆਦਾ ਮਾਰਨ ਦਿਆ। ਤੇ ਹੁਣ ਆਪਾਂ ਇੱਕ ਵਾਰ ਇਹਨੂੰ ਖੋਲ੍ਹ ਲੈਂਦੇ ਹਾਂ, ਖੋਲ੍ਹ ਕੇ ਤੁਹਾਨੂੰ ਵਿਖਾਉਂਦੇ ਹਾਂ। ਜ਼ਿਆਦਾ ਤੇ ਆਪਣੇ ਚੈਨਲ 'ਤੇ ਖੋਲ੍ਹ ਭੇੜ ਦੀਆਂ ਜ਼ਿਆਦੀਆਂ ਵੀਡੀਓ ਆਉਂਦੀਆਂ ਨੇ। ਤੇ ਇੱਕ ਵਾਰ ਇਹਨੂੰ ਖੋਲ੍ਹ ਲੈਂਦੇ ਹਾਂ, ਖੋਲ੍ਹ ਕੇ ਤੁਹਾਨੂੰ ਵਿਖਾਵਾਂਗੇ। ਬਾਕੀ ਟਰੈਕਟਰ ਜ਼ੋਰ ਬਥੇਰਾ ਮਾਰਨ ਦਿਆ, ਪਰਫੋਰਮੈਂਸ ਵਧੀਆ। ਹਾਂਜੀ ਮਿੱਤਰੋ, ਆਪਾਂ ਲਾ ਲਈਏ ਸ਼ੋਅ। ਸ਼ੋਅ ਲਾ ਕੇ ਤੇ ਹੁਣ ਆਪਾਂ ਇਹਦੀ ਇੱਕ ਵਾਰ turbo ਵੀ ਲਾਉਂਦੇ ਹਾਂ, ਸਪਲਾਈ ਤੇ ਵਾਪਸੀ ਖੋਲ੍ਹ ਲਾਂਗੇ। ਬਾਕੀ ਆਹ ਪੈਪ ਤੇ ਚਲੋ ਖੋਲ੍ਹਣੇ ਪੈਣਗੇ। ਉਸ ਤੋਂ ਬਾਅਦ ਭੱਠੀ ਖੋਲ੍ਹ ਲੈਂਦੇ ਹਾਂ। ਆਹ ਦੇਖੋ ਬਾਈ, ਆਹ ਜੈਨ ਪਾਟੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਨਵੇਂ। ਤੇ ਆਹ ਵੀ ਸਹੀ ਹੈ, ਬਾਕੀ ਬਦਲਾਂਗੇ ਹੁਣ ਆਪਾਂ ਚਾਰੇ ਹੀ। ਆਹ ਵੀ ਪਾਟਾ ਹੈ ਜੈਨ ਤੇ, ਇਹਦੀ ਸਫਾਈ ਜੀ ਕਰਕੇ ਨਾ, ਇਹਨਾਂ ਚੀਜ਼ਾਂ ਦੀ ਸਫਾਈ ਕਰਕੇ ਫਿਰ ਪਾਉਂਦੇ ਹਾਂ ਇਹਦੇ 'ਚ। ਮੈਂ ਨਾ ਹੈਗਾ ਹੈਗਾ। ਤੇ ਸ਼ਾਇਦ ਹੁਣ ਆਪਾਂ ਇਕਾਹਠ ਨੰਬਰ ਇਹਦੇ 'ਤੇ turbo ਨਾ ਲਾਈਏ, ਪੱਚੀ ਨੰਬਰ ਮੋਡੀਫਿਕੇਸ਼ਨ ਕਰਕੇ ਆਪਾਂ ਲਾਵਾਂਗੇ ਇਹਦੇ 'ਤੇ turbo, ਕਿਉਂਕਿ ਪੱਚੀ ਨੰਬਰ ਜਿਹੜੀ ਮੋਡੀਫਿਕੇਸ਼ਨ ਵਾਲੀ ਉਹ ਥੋੜ੍ਹਾ ਜਿਹਾ ਜ਼ਿਆਦਾ ਵੱਧ ਪਰਫੋਰਮੈਂਸ ਪਰਫੋਰਮੈਂਸ ਦੇ ਵਿੱਚ ਵਧੀਆ। ਅਤੇ ਬਾਕੀ ਚਲੋ ਮੇਰਾ ਵੀਰ ਬਣੇ ਰਿਹਾ ਜੀ ਐਂਡ ਤੀਕਰ, ਤੁਹਾਨੂੰ ਫਿਟਿੰਗ ਫੁਟਿੰਗ ਇੱਕ ਵਾਰਾਂ ਤਾਂ ਆਪਾਂ ਹੁਣ ਆਹੀ ਕੱਸਾਂਗੇ। ਉਸ ਤੋਂ ਬਾਅਦ ਜਦੋਂ ਆਪਣੇ ਕੋਲ ਉਹ ਪੱਚੀ ਨੰਬਰ ਇੱਕ ਉਹ ਟਰਬੋ ਪਈ ਹੈ ਸਾਹਮਣੇ, ਉਹ ਵੇਖੋ, ਅਤੇ ਉਹ ਮੋਡੀਫਿਕੇਸ਼ਨ ਕਰਕੇ ਲੈ ਆਵਾਂਗੇ। ਅਤੇ ਇੱਕ ਆਪਾਂ ਏਅਰ ਕੈਲੰਡਰ ਵੀ ਉਹ ਹੀ ਕੱਸਾਂਗੇ, ਅੱਠ ਦਸ ਇੰਚੀ ਸ਼ਾਇਦ, ਖਰੇ ਅੱਠ ਕੀ ਕਹਿੰਦੇ ਨੇ ਇਹਨੂੰ, ਅੱਠ 'ਤੇ ਸ਼ਾਇਦ ਲੱਗਾ, ਦਸ ਹੋਣਾ ਉਹ। ਅਤੇ ਆਪਾਂ ਇਨ ਉਹ ਵੀ ਮੰਨ ਲਓ ਇੱਕ ਆਪਾਂ ਏਅਰ ਕੂਲਰ ਲਿਆਉਣਾ ਇਹਦੇ ਵਾਸਤੇ, ਇੰਟਰਕੂਲਰ ਆਪਣੇ ਭਰਾ ਕੋਲ ਪਿਆ, ਉਹ ਆਪਾਂ ਲਿਆਵਾਂਗੇ ਅਤੇ ਲਿਆ ਕੇ ਅਤੇ ਉਹਦੀ ਵੀ ਪਾਈਪਾਂ ਪੂਪਾਂ ਦੀ ਐਨ ਫਿਟਿੰਗ ਫੁਟਿੰਗ ਜੈਨੂਅਨ ਤਰੀਕੇ ਨਾਲ ਕਰਾਂਗੇ, ਕੋਈ ਆਪਾਂ ਇਹਦੇ 'ਚ ਦੇਸੀ ਜੁਗਾੜ ਨਹੀਂ ਕਰਨਾ। ਮਿਲਦੇ ਹਾਂ ਹੁਣ। ਹਾਂਜੀ ਮਿੱਤਰੋ, ਕਰ ਲਿਆ ਸੀ ਸਾਫ਼ ਅਤੇ ਪਾ ਦੇਣੇ ਆ ਜੈਨ। ਹੁਣ ਜੈਨ ਕਿਵੇਂ ਪੈਣਗੇ? ਸਹੀ ਹੈ। ਲਓ ਜੀ ਮਿੱਤਰੋ, ਇੱਥੋਂ ਆਪਾਂ ਰਗੜ ਲਿਆ ਸੀ ਆਹ ਚੀਜ਼ਾਂ, ਐਨ ਸੈੱਟ ਨੇ ਹੁਣ। ਅਤੇ ਬਸ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਫਿੱਟ। ਬਾਕੀ ਇੱਕ ਵਾਰ ਆਹ ਹੀ ਟਰਬੋ ਫਿੱਟ ਕਰਾਂਗੇ, ਉਸ ਤੋਂ ਬਾਅਦ ਮੰਨ ਲਓ ਦੋ ਚਾਰ ਦਿਨਾਂ ਤੱਕ ਜਿਵੇਂ ਵੀ ਮੰਨ ਲਓ ਆਪਾਂ ਗਏ, ਗੇੜਾ ਲੱਗਾ ਆਪਣਾ, ਅਤੇ ਆਪਾਂ ਫਿਰ ਪੱਚੀ ਨੰਬਰ ਟਰਬੋ ਫਿੱਟ ਕਰ ਦਿਆਂਗੇ ਹੋਲ ਸੈੱਟ ਦੀ ਜਿਹੜੀ ਮੰਨ ਲਓ ਮੋਡੀਫਿਕੇਸ਼ਨ ਕਰਾ ਕੇ, ਉੱਦਾਂ ਨਹੀਂ, ਮੋਡੀਫਿਕੇਸ਼ਨ ਕਰਾ ਕੇ। ਅਤੇ ਇਹ ਆਪਾਂ ਮੰਨ ਲਓ ਸੇਲ ਕਰਤੀ ਏ, ਇਹਦੇ ਵਾਸਤੇ ਬਾਈ ਕੋਈ ਫੋਨ ਨਾ ਕਰਿਆ ਜੇ, ਇਹ ਆਪਣੀ ਟਰਬੋ ਸੇਲ ਹੋ ਗਈ ਹੈ। ਅਤੇ ਬਾਕੀ ਹੁਣ ਪੰਜ ਚਾਰ ਦਿਨਾਂ ਤੱਕ ਆਏਗਾ ਭਰਾ ਲੈਣ ਵਾਸਤੇ, ਅਤੇ ਉਸ ਤੋਂ ਬਾਅਦ ਬਾਕੀ ਇਹਦੇ 'ਤੇ ਆਪਾਂ ਇੱਕ ਤਰ੍ਹਾਂ ਫਿਟਿੰਗ ਫੁਟਿੰਗ ਕਰਨੇ ਆ। ਫਿਟਿੰਗ ਫੁਟਿੰਗ ਕਰਕੇ ਅਤੇ ਉਸ ਤੋਂ ਬਾਅਦ ਆਪਣਾ ਇਹਦਾ ਫੀਡ ਪੰਪ ਖੋਲ੍ਹਣਾ। ਫੀਡ ਪੰਪ ਥੋੜ੍ਹਾ ਜਿਹਾ ਮੰਨ ਲਓ ਡੀਜ਼ਲ ਹਰਲਾਉਂਦੇ ਆ, ਉਹ ਥੋੜ੍ਹੀ ਸੀਲ ਸੂਲ ਜਿਹੀ ਪੈ ਜਾਏਗੀ, ਉਹ ਵਿਖਾਉਂਦੇ ਹਾਂ ਤੁਹਾਨੂੰ।